ਪਿੱਛੇ ਉਸ ਪਿੱਛੇ ਹੋ ਚੁੱਕੀ ਆ ਉਹਨਾਂ ਨਾਲ, ਸਰਕਾਰ ਨਾਲ ਵੀ। ਉਹਨਾਂ ਨੇ ਸਿਰਫ ਇਹੀ ਕਿਹਾ ਵੀ ਹਾਲੇ ਤੱਕ ਚੋਣਾਂ ਤੱਕ ਅਸੀਂ ਐਟ it ਹੀ ਉਹਨੂੰ ਰੱਖਾਂਗੇ, ਆਪਾਂ ਉਹ ਤੋਂ ਬਾਅਦ ਫੈਸਲਾ ਕਰਦੇ ਆ, ਫੈਸਲੇ ਤੇ ਗੱਲ ਗਈ ਹੈ। ਇਸੇ ਤਰ੍ਹਾਂ ਤੁਹਾਡੇ ਇੰਚਾਰਜ ਸਾਹਿਬਾਨ ਤੇ DSP ਸਾਹਿਬ ਉੱਥੇ ਜਾ ਕੇ 6 ਤਰੀਕ ਇਹਨਾਂ ਨੂੰ ਆਪ ਖੁਦ ਦੇ ਕੇ ਆਏ ਆ, ਇਹਨਾਂ ਕੋਲ ਵੀਡੀਓ ਆ। ਇਹ ਐਵੇਂ ਨਹੀਂ ਆ ਗਏ, ਕੋਈ ਸਿਰ ਨਹੀਂ ਭੰਮਿਆ ਕਿਸੇ ਦਾ, ਕਿਉਂਕਿ ਅੱਜ ਕੱਲ੍ਹ ਕੰਮ ਦਾ ਮੌਕਾ। ਇਹ ਆਏ ਆ ਤਾਂ ਇਹਨਾਂ ਨੂੰ ਤਕਲੀਫ ਦਿੱਤੀ ਆ ਸਾਥੀ ਨੇ ਜਾ ਕੇ। ਇਹਨੂੰ ਦੱਸ ਦਿਓ ਜੇ ਉਹ ਹੈਗੇ ਆ ਤਾਂ ਠੀਕ ਆ, ਉਹਨਾਂ ਨਾਲ ਗੱਲ ਕਰਾ ਦਿਓ ਸਾਡੀ, ਜੇਕਰ ਨਹੀਂ ਤਾਂ ਇਹਨਾਂ ਨੂੰ ਦੱਸ ਦਿਓ ਵੀ ਇਹ ਜੇ ਦਬਕੇ ਬਹੁਤ ਮਾਰ ਲਏ, ਤੁਸੀਂ ਸਾਡੇ ਹੀ ਜਵਾਕ ਹੋ, ਸਾਡੇ ਹੀ ਬੱਚੇ ਹੋ ਜਿਹੜੇ ਪੁਲਿਸ 'ਚ ਗਏ ਵੇ ਆ। ਕੋਈ ਇੰਨੀ ਮਤਲਬ ਨਹੀਂ ਕਰੀਦੀ ਹੁੰਦੀ ਵਧੀਕੀ, ਨਾ ਹੀ ਅੱਜ ਕੱਲ੍ਹ ਵਧੀਕੀ ਕੋਈ ਸਹਿੰਦਾ। ਜਦੋਂ ਲੋਕ ਇਕੱਠੇ ਹੋ ਜਾਣ, ਜਦੋਂ ਲੜਾਈ ਲੜਨਾ ਸਿੱਖ ਜਾਣ, ਉਦੋਂ ਕਿਸੇ ਸਰਕਾਰ ਦੀ ਕੋਈ ਤਾਕਤ ਨਹੀਂ ਹੁੰਦੀ, ਕਿਸੇ ਹਥਿਆਰਬੰਦ ਦੀ ਕੋਈ ਤਾਕਤ ਨਹੀਂ ਹੁੰਦੀ ਵੀ ਉਹਨਾਂ ਲੋਕਾਂ ਨੂੰ ਉੱਥੋਂ ਹਿਲਾ ਦੇਵੇ। ਸੋ ਸਾਰੇ ਸਾਥੀਆਂ ਨੂੰ ਤੁਹਾਨੂੰ ਪਹਿਲਾਂ ਤਾਂ ਅਸੀਂ ਵਧਾਈ ਦਿੰਦੇ ਆ ਬਈ ਤੁਸੀਂ ਜੇ ਕੋਈ ਮਾੜਾ ਜਿਹਾ ਵੀ ਕਿਸੇ ਸਾਥੀ ਨੂੰ ਸੂਲ ਚੁੱਭਦੀ ਆ ਤਾਂ ਉਹਦਾ ਦਰਦ ਸਾਰੇ ਮਹਿਸੂਸ ਕਰਦੇ ਹੋ, ਇਕੱਲੇ ਅਖਾੜਾ ਵਾਸੀ ਨਹੀਂ ਕਰਦੇ, ਅਸੀਂ ਵੀ ਮਹਿਸੂਸ ਕਰਦੇ ਆ, ਕਿਉਂਕਿ ਜਿੰਨਾ ਚਿਰ ਆਪਾਂ ਇਕੱਠੇ ਨਹੀਂ ਹੁੰਦੇ ਓਨਾ ਚਿਰ ਸਾਡੀ ਸੇਵਾ ਜਿਹੜੀ ਉਹ ਦੋ ਤਰ੍ਹਾਂ ਨਾਲ ਹੋ ਸਕਦੀ ਹੈ। ਇੱਕ ਪ੍ਰਸ਼ਾਸਨਿਕ ਤਰੀਕੇ ਦੇ ਨਾਲ ਹੋ ਸਕਦੀ ਹੈ, ਜਿਹੜਾ ਤਰੀਕਾ ਸੰਵਿਧਾਨਿਕ ਹੈ, ਇੱਕ ਡਾਂਗ ਡੰਡੇ ਵਾਲਾ ਤਰੀਕਾ ਵੀ ਹੁੰਦਾ।
ਇੱਥੇ ਹਾਜ਼ਰ ਹਾਂ। ਮੈਂ ਤੁਹਾਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਕਿ ਅੱਗੇ ਤੋਂ ਰਾਮਪਾਲ ਵੱਲੋਂ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਉਂਦੀ। 6 ਤਰੀਕ ਦਾ ਆਪਾਂ ਨੂੰ ਪ੍ਰਸ਼ਾਸਨ ਨੇ ਟਾਈਮ ਦਿੱਤਾ ਤਹਿਸੀਲਦਾਰ ਸਾਹਿਬ ਨੇ, ਉਧਰ ਨੂੰ ਜੋ ਵੀ ਫਾਈਨਲ ਹੋ ਜਾਏਗਾ ਉਹ ਠੀਕ ਹੈ। ਚੌਂਕੀ ਇੰਚਾਰਜ ਵੱਲੋਂ ਤੁਹਾਨੂੰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ, ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ। ਤੁਹਾਡੇ ਧਰਨੇ 'ਚ ਬਿਲਕੁਲ ਨਹੀਂ ਆਊਗਾ, ਬਿਲਕੁਲ ਨਹੀਂ ਆਊਗਾ ਜੀ, ਬਿਲਕੁਲ ਨਹੀਂ। ਠੀਕ ਹੈ।
ਤੋਂ ਪੈਦਲ ਬੰਦਾ ਸੀਗਾ, ਉਹ ਹਰੇਕ ਦੇ ਗੇਟ ਦੇ ਵਿੱਚ ਜਾ ਕੇ ਨਾ ਬਾਥਰੂਮ ਕਰ ਦਿੰਦਾ ਹੁੰਦਾ ਸੀ। ਪੰਜ ਚਾਰ ਸਿਆਣੇ ਬੰਦਿਆਂ ਨੇ ਮਤਲਬ ਉਹਦੇ ਬੇਟੇ ਨੂੰ ਬੁਲਾਇਆ, ਉਹਨੂੰ ਕਹਿੰਦੇ ਵੀ ਯਾਰ ਤੇਰਾ ਨਾ ਬਾਪੂ ਵੀ ਇਹੋ ਜਿਹੀਆਂ ਹਰਕਤਾਂ ਕਰਦਾ ਵੀ ਹਰੇਕ ਦੇ ਬਾਰਾਂ 'ਚ ਜਾ ਕੇ ਬਾਥਰੂਮ ਕਰ ਦਿੰਦਾ, ਵੀ ਉਹਨੂੰ ਜਾਂ ਤਾਂ ਸਮਝਾ ਵੀ ਇਹ ਕੰਮ ਮਾੜਾ ਵਾ। ਉਹ ਮੁੰਡੇ ਨੇ ਸਮਝਾਇਆ, ਉਹ ਨਾ ਸਮਝਿਆ, ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਇਆ। ਆਖਰ ਨੂੰ ਇੱਕ ਦਿਨ ਮਤਲਬ ਉਹਦੀ ਮੌਤ ਹੋ ਗਈ। ਉਹ ਜਿਹੜੇ ਪੰਜ ਸੱਤ ਬੰਦੇ ਸੀ ਉਹਦੇ ਮੁੰਡੇ ਨੂੰ ਕਹਿੰਦੇ ਵੀ ਹੁਣ ਤੂੰ ਕੋਈ ਇਹੋ ਜਿਹਾ ਕੰਮ ਕਰ ਵੀ ਤੇਰੇ ਪਿਓ ਦੀਆਂ ਜਿਹੜੀਆਂ ਗਲਤੀਆਂ ਲੋਕ ਭੁੱਲ ਜਾਣ ਤੇ ਤੈਨੂੰ ਚੰਗਾ ਕਹਿਣ। ਉਹ ਗਾਂਹ ਏਡਾ ਬਦਤਮੀਜ਼ ਦੇਖਿਆ, ਉਹ ਖੜ ਕੇ ਕਰਦਾ ਸੀ, ਉਹ ਤੁਰ ਕੇ ਕਰਨ ਲੱਗ ਗਿਆ। ਇਹ ਕਹਾਵਤ ਮੈਂ ਕਿਉਂ ਸੁਣਾਈ, ਲੜਾਈ ਤਾਂ ਸਾਡੀ ਕਰਮਜੀਤ ਨਾਲ ਫੈਕਟਰੀ ਦੀ, ਜਿਹੜਾ ਕੌਂਕੇ ਚੌਂਕੀ ਦਾ ਇੰਚਾਰਜ ਆ ਜਾ ਕੇ ਸਾਨੂੰ ਇੰਨਾ ਤੰਗ ਕਰਨ ਲੱਗ ਗਿਆ, ਸਾਡਾ ਕਰਮਜੀਤ ਵੱਲ ਧਿਆਨ ਨਹੀਂ। ਸੱਚ ਆ ਨਾ ਇਹ ਗੱਲ?
ਸਾਡਾ ਹੁਣ ਧਿਆਨ ਕਰਮਜੀਤ ਵੱਲ ਨਹੀਂ, ਸਾਡਾ ਇੰਚਾਰਜ ਵੱਲ ਹੋ ਗਿਆ, ਜਿਹੜੀ ਸਪਸ਼ਟੀ ਗੱਲ ਆ। ਆਹ ਨਗਰ ਨੂੰ ਇੱਥੇ ਲਿਆ ਕੇ ਬਹਾਉਣਾ ਮੇਰੇ ਸਤਿਕਾਰਯੋਗ ਆ, ਪੰਚਾਇਤ ਬੈਠੀ ਆ, ਕੋਈ ਸੌਖਾ ਨਹੀਂ ਦਰੀਆਂ ਤੇ ਬਹਾਉਣਾ। ਤੁਸੀਂ ਕਹਿੰਦੇ ਹੋ ਧਰਨਾ ਨਾ ਲਾਵੋ, ਸਾਡੇ ਹਾਲਾਤ ਇਦਾਂ ਦੇ ਪੈਦਾ ਕੀਤੇ ਪਏ, ਮੈਨੂੰ ਲੱਗਦਾ ਸਾਡਾ ਸਾਰਾ ਪਿੰਡ ਹੀ ਕਿਸੇ ਦਿਨ ਧਰਨਿਆਂ 'ਚ ਹੀ ਹੋ, ਸਾਡੇ ਘਰਾਂ 'ਚ ਜਿੰਦੇ ਹੋ ਜਾਣਗੇ। ਸਾਨੂੰ ਟਿਕੇ ਟਿਕਾਇਆਂ ਬੈਠਿਆਂ ਨੂੰ ਇੰਨਾ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਵੀ ਮਜਬੂਰ ਕਰ ਰਿਹਾ, ਕਿਤੇ ਕਰਮਜੀਤ ਕਰਦਾ, ਕਿਤੇ ਰਾਤ ਨੂੰ ਚੋਰ ਰਸਤਿਆਂ ਤੋਂ ਦੀ ਆਉਂਦਾ, ਕਿਤੇ ਗੱਡੀ ਵਾੜਦਾ, ਕਿਤੇ ਸੀਮੈਂਟ ਮੰਗਾਉਂਦਾ। ਬੰਦੇ ਉਹੀ ਮੁਲਾਜ਼ਮ ਨੇ, ਵਰਦੀਆਂ ਉਹ ਆ। ਅਸੀਂ ਤੁਹਾਡੀ ਹਰੇਕ ਗੱਲ ਕੱਲ ਵੀ ਸੁਣੀ, ਤੁਹਾਨੂੰ ਸਤਿਕਾਰ ਕੀਤਾ, ਪਿੰਡ ਗਿਆਂ ਨੂੰ ਪਾਣੀ ਤੱਕ ਪਿਆਇਆ। ਅੱਜ ਅਸੀਂ ਕੌਂਕੇ ਪਿੰਡ ਤੋਂ ਪਾਣੀ ਲਿਆ ਲਿਆ ਕੇ ਪੀ ਰਹੇ ਆ। ਅਸੀਂ ਫੇਰ ਵੀ ਸਾਡੇ ਮੁੰਡੇ ਕਹਿੰਦੇ ਪ੍ਰਸ਼ਾਸਨ ਨੂੰ ਪਾਣੀ ਪੁੱਛ ਲਈਏ।
ਮੈਂ ਕੌਂਕੀ ਆ।
ਅਸੀਂ ਉਹੀ ਰੂਹਾਂ ਵਾਂ, ਤੁਹਾਡੇ ਧੀਆਂ ਪੁੱਤਾਂ, ਪਰ ਸਾਡੀ ਜਿਹੜੀ ਬੇਨਤੀ ਆ ਸਵੀਕਾਰ ਕਰੋ।
ਹੈਂ? ਕਿਵੇਂ?
ਇੱਕ ਬੰਦੇ ਨੂੰ ਨਹੀਂ, ਇੱਥੇ ਜਿੰਨੇ ਬੰਦੇ ਬੈਠੇ ਆ, ਕਈਆਂ ਨੇ ਬੰਦਿਆਂ ਨੇ ਜਿਹੜਾ ਇੱਕ ਇੱਕ ਬੰਦੇ ਦੀ ਸ਼ਕਲ ਹੁੰਦੀ ਆ, ਉਹ ਚਾਹੇ ਗੱਲ ਗੁੱਸੇ ਵਾਲੀ ਕਰੇ ਉਹਦੀ ਸ਼ਕਲ ਤੋਂ ਨਹੀਂ ਲੱਗਦਾ।
ਆਹੋ। ਚਲ ਬਸ ਉਹ ਨਿਬੜਨ ਵਾਲਾ ਹੀ ਆ ਤੂੰ।
ਇਹਦੀ ਸ਼ਕਲ ਵੀ ਗੁੱਸੇ ਵਾਲੀ ਤੇ ਇਹਦਾ ਬੋਲਣ ਦਾ ਤਰੀਕਾ ਵੀ ਗੁੱਸੇ ਵਾਲਾ। ਕਿਤੇ ਤੁਹਾਡੀਆਂ ਬੀਬੀਆਂ ਵਿਹਲੀਆਂ, ਕਦੇ ਤੁਸੀਂ ਯਾਰ ਧਰਨਿਆਂ ਨੂੰ ਵਿਹਲੇ ਆ, ਕਦੇ ਤੁਸੀਂ ਪੀਸੀਸੀਆਂ ਨਹੀਂ ਕਰਾਉਣੀਆਂ, ਅਸੀਂ ਬਾਹਰ ਨਹੀਂ ਜਾਣਾ, ਜਿੱਥੇ ਸਾਡਾ ਪਿੰਡ ਮਰਦਾ, ਸਾਡੀਆਂ ਮਾਵਾਂ ਧੀਆਂ ਬੈਠੀਆਂ, ਸਾਨੂੰ ਕੈਨੇਡਾ ਅਮਰੀਕਾ ਨਹੀਂ ਸੋਝਦਾ।
ਹੈਂ? ਨਹੀਂ, ਹਾਂ, ਜੇ ਲੱਗੇ ਹੋਏ ਆ, ਬਸ ਹੋ ਜੂਗਾ ਹੱਲ।
ਸਾਡੇ ਜਿਹੜੇ ਬੈਠੇ ਆ ਘਰਾਂ ਦੇ ਬੈਠੇ ਆ।
ਹੂੰ।
ਮੈਨੂੰ ਹੁਣ ਸਾਡੀਆਂ ਮਾਈਆਂ ਦਾ ਫੋਨ ਆਇਆ ਵੀ ਦੋ ਟਰਾਲੀਆਂ ਭਰ ਕੇ ਤੁਰ ਗਏ। ਮੈਂ ਫੇਰ ਇੱਕ ਮਤਲਬ ਯੂਨੀਅਨ ਦੇ ਸਾਡੇ ਨੁਮਾਇੰਦੇ ਖੜੇ ਆ, ਲੁਧਿਆਣਾ ਜ਼ਿਲ੍ਹਾ ਦੇ ਪ੍ਰਧਾਨ, ਕਹਿੰਦੇ ਵੀ ਰੋਕ ਦਿਓ। ਅਸੀਂ ਉਹੋ ਜਿਹੇ ਹਾਲਾਤ ਪੈਦਾ ਨਹੀਂ ਕਰਨਾ ਚਾਹੁੰਦੇ।
ਉਹਨਾਂ ਦਾ ਪਤਾ ਨਹੀਂ, ਸ਼ਕਲ ਹੀ ਬਣਾਉਂਦੇ, ਉਹਨਾਂ ਨੂੰ ਪਤਾ ਹੁੰਦਾ ਕੀ ਬਣਾਉਂਦੇ ਆ।
ਜੇ ਉਹ ਆਪਦੀਆਂ ਹਰਕਤਾਂ ਤੋਂ ਬਾਜ਼ ਨਾ ਆਇਆ, ਕੋਈ ਵੱਡਾ ਪ੍ਰੋਗਰਾਮ ਲੀਕਾਂਗੇ, ਕੋਈ ਗਰਮ ਖਿਆਲੀ ਵਿਚਾਰ ਦਵਾਂਗੇ।
ਹੂੰ।
ਇਹ ਤੋਂ ਪਹਿਲਾਂ ਉਹਨੂੰ ਜਿੱਦਾਂ ਮਰਜ਼ੀ ਨੱਥ ਪਾਵੋ, ਸਾਡੀ ਇਹ ਬੇਨਤੀ ਅੱਜ ਤੱਕ ਬਸ।
ਚੱਲ ਮੈਂ ਫੇਰ ਲਾਉਣਾ ਤੈਨੂੰ।
ਬਾਕੀ ਜੋ ਨਗਰ ਬੈਠਾ ਤੁਸੀਂ ਆਪਣੇ ਵਿਚਾਰ ਸਾਂਝੇ ਕਰਨੇ ਕਰ ਲਓ ਜੀ।
ਚੱਲ ਤੈਨੂੰ ਦੱਸਦਾ ਸਾਰਾ।
ਇਹ ਬੇਨਤੀਆਂ ਬਸ, ਇਹਨੂੰ ਬੇਨਤੀਆਂ ਹੀ ਮੰਨੋ।
ਜਿਹੜੀ ਗੱਲ।
ਕਹਿੰਦਾ ਫਿਰ ਇਹ ਵੀ ਝੂਠਾ ਪਰਚਾ ਕਰਾਤਾ? ਕਹਿੰਦਾ ਝੂਠਾ ਹੀ ਸਹੀ। ਉਹ ਇਹ ਜੀ ਜਦੋਂ ਉਹਦੇ ਮੂੰਹ ਚੋਂ ਨਿਕਲੀ, ਉਹ ਮੈਂ ਰਿਕਾਰਡ ਕਰ ਲਈ। ਜੱਜ ਮੈਨੂੰ ਕਹਿੰਦਾ ਜਿੱਦੇ ਫਾਇਦਾ ਚਲਾਉਣ ਵਾਲੀ।